ਜ਼ਰੂਰ ਸੰਬੰਧ ਜਿਹੜੇ ਉਹ ਕੈਨੇਡਾ ਨਾਲ ਜੁੜੇ ਹੋਏ ਨਜ਼ਰ ਆਉਂਦੇ ਨੇ। ਕਿ ਜਤਿੰਦਰ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਕਿ ਕੀ ਕੁਝ ਪੁੱਛਗਿੱਛ ਜਿਹੜੀ ਹੈ NIA team ਵੱਲੋਂ ਕੀਤੀ ਗਈ। ਜਤਿੰਦਰ ਜੀ, ਅਗਰ NIA ਦੀ ਗੱਲ ਕਰੀਏ, ਕੀ ਕੁਝ ਪੁੱਛਗਿੱਛ ਕੀਤੀ ਅੱਜ ਉਹਨਾਂ ਨੇ ਆ ਕੇ? ਕਿ NIA ਆਣਾ ਛੋਟੀ ਗੱਲ ਨਹੀਂ ਹੁੰਦੀ।
ਹਾਂਜੀ, ਉਹਨਾਂ ਦਾ ਨਾ ਜਿਹੜਾ ਓਟਾਵਾ ਐਮਬੈਸੀ ਦੇ ਉੱਤੇ ਡੈਮੋਨਸਟ੍ਰੇਸ਼ਨ ਹੋਈ ਸੀ ਜਦੋਂ ਅੰਮ੍ਰਿਤਪਾਲ ਹੋਣਾਂ ਨੂੰ ਅਰੈਸਟ ਕੀਤਾ, ਤਾਂ ਉਸ ਵਾਸਤੇ ਕਹਿੰਦੇ ਸੀ ਕਿ ਤੁਸੀਂ ਉੱਥੇ ਉਸ ਤੋਂ ਬਾਅਦ ਚਾਰ ਵਾਰ ਗਏ। ਮੈਂ ਫਿਰ ਦੱਸਿਆ ਕਿ ਮੇਰੀ ਇੱਕ ਵਾਈਫ ਹੈ, ਰਹਿੰਦੀ ਹੈ, ਮੇਰਾ ਬੇਟਾ ਹੈ, ਮੇਰੀ ਫੈਮਿਲੀ ਹੈ। ਮੈਂ ਉਹਨਾਂ ਕੋਲ ਗਿਆ ਚਾਰ ਵਾਰ, ਮਿਲਣ ਵਾਸਤੇ ਗਿਆ, ਮੇਰੀ ਬਰਥਡੇ ਸੀਗਾ। ਫਿਰ ਉਹਨਾਂ ਨਾਲ ਕੋਈ ਸੰਬੰਧ ਨਹੀਂ। ਬਾਕੀ ਉਹਨਾਂ ਨੇ ਜਿਹੜੇ ਨਾਮ ਵਗੈਰਾ ਲਏ ਮੇਰੇ ਕੋਲ ਬੰਦਿਆਂ ਨੇ, ਮੈਂ ਉਹਨਾਂ ਨੂੰ ਕਿਸੇ ਨੂੰ ਜਾਣਦਾ ਨਹੀਂ ਸੀਗਾ। ਤਾਂ ਬਾਕੀ ਉਹਨਾਂ ਨੇ ਆਪਣਾ ਸਵੇਰੇ 7:30 ਆ ਗਏ ਸੀਗੇ ਤੇ 2-2.5 ਘੰਟੇ ਸਾਰੀ ਪੁੱਛਗਿੱਛ ਕਰੀ ਗਏ, ਕੀਤੀ ਗਏ, ਸਾਨੂੰ ਫੋਟੋ ਵਗੈਰਾ ਤੇ ਬਾਕੀ ਉਸ ਤੋਂ ਬਾਅਦ ਕੋਈ ਕੁਛ ਨਹੀਂ, ਉਹ ਤਾਂ ਯੂਨੀਵਰਸਿਟੀ ਦੇ ਸੀ ਆ। ਮੈਂ ਆਪ
ਕੋਆਪਰੇਟ ਕੀਤਾ ਫਿਰ?
ਹਾਂ, ਜੋ ਵੀ ਉਹਨਾਂ ਨੇ ਪੁੱਛਿਆ ਉਹਨਾਂ ਨੂੰ ਦੱਸਿਆ।
ਅਗਰ ਮੋਹਾਲੀ ਦੇ ਥਾਣੇ ਪੁਲਿਸ ਦੀ ਗੱਲ ਕਰੀਏ ਤਾਂ ਨਾਲ ਦੀ, ਤੇ ਦੂਸਰੀ ਗੱਲ, ਕਿੰਨੇ ਕੁ ਟੀਮ ਅੱਜ ਜਿਹੜੀ ਅੱਜ ਪਹੁੰਚੀ?
ਟੋਟਲ ਅੱਠ ਮੈਂਬਰ ਸੀਗੇ। ਤਿੰਨ ਚਾਰ, ਚਾਰ ਮੈਂਬਰ ਆਫ
ਪੇਪਰ ਵਗੈਰਾ ਚੈੱਕ ਕੀਤੇ?
ਹਾਂ, ਵੈਸੇ ਮੈਂ ਦੇਖ ਲਏ ਸੀਗੇ। ਨਾਰਮਲੀ ਜਦੋਂ ਵੈਸੇ ਰਿਟਰਨ ਵਗੈਰਾ ਸਭ ਭਰਦੇ ਆ। ਨਾਲੇ ਉਹਨਾਂ ਦਾ ਮੇਨ ਸੀਗਾ ਕਿ ਕੋਈ ਹੋ ਗਿਆ ਵਗੈਰਾ ਹੋ ਗਿਆ।
ਕੀ ਲੱਗਦਾ, ਜਿਵੇਂ ਤੁਸੀਂ ਕੈਨੇਡਾ ਜਾਂਦੇ ਹੋ, ਤੁਹਾਡੇ ਬੇਟਾ, ਤੁਹਾਡੇ ਵਾਈਫ ਉੱਥੇ ਨੇ, ਉਹਨਾਂ ਨੂੰ ਸ਼ੱਕ ਕਿੱਥੋਂ ਪਿਆ ਕਿ ਇਹ ਤਾਰਾਂ ਜਿਹੜੀਆਂ ਜੁੜੀਆਂ ਹੋ ਸਕਦੀਆਂ ਨੇ?
ਪਤਾ ਨਹੀਂ, ਇਹ ਤਾਂ ਹੁਣ ਉਹਨਾਂ ਨੂੰ ਕਿਉਂ ਕੀ ਕਾਰਨ ਹੋਇਆ ਕਿ ਮੇਰਾ ਤਾਂ ਕੋਈ ਉਹਨਾਂ ਨੂੰ, ਮੈਂ ਕਦੀ ਉਸ ਸਾਈਡ ਤੇ ਗਿਆ ਹੀ ਨਹੀਂ ਵੈਸੇ, ਬਰੈਂਪਟਨ ਸਾਈਡ ਤੇ, ਉਸ ਸਾਈਡ ਤੇ ਨਹੀਂ ਗਿਆ, ਨਾ ਹੀ ਮੈਂ ਕਿਸੇ ਸਿੰਗਲ ਨੂੰ ਨਹੀਂ ਸੀ ਜਾਣਦਾ।
ਤੁਸੀਂ ਤਾਂ ਜੌਬ ਕਰਦੇ?
ਹਾਂਜੀ।
ਕਿਸ ਮਹਿਕਮੇ ਦੇ ਵਿੱਚ?
ਮੈਂ ਆਫੀਸਰ ਹਾਂ, ਸਰਕਾਰੀ ਆਫੀਸਰ।
ਠੀਕ ਹੈ। ਜ਼ਰੂਰ, ਤਾਂ ਜ਼ਰੂਰ, ਜੇਕਰ ਕਿਹਾ ਜਾਵੇ ਤਾਂ ਚੰਡੀਗੜ੍ਹ